ਹੁਣੇ ਹੁਣੇ ਮੈਂ ਗਿਰ ਗਿਆ, ਸੱਟ ਨਹੀਂ ਵੱਜੀ, ਬਚਾਅ ਹੋ ਗਿਆ। ਇੱਕ ਆ ਰੋਡ ਸਲਿੱਪਰੀ ਆ ਤੇਰੀ। ਸੋ ਸਾਹਮਣੇ ਇੱਕ ਗੱਡੀ ਖੜੀ ਹੈ, ਇਹ ਹੁਣੇ ਹੁਣੇ ਜਸਟ ਸਲਿੱਪ ਹੋ ਕੇ ਹਟੀ ਹੈ। ਸੋ ਬੜੀ ਮੁਸ਼ਕਿਲ ਲਾਈਫ ਆ ਯਾਰ ਇੱਥੇ। ਪਹੁੰਚ ਚੁੱਕੇ ਆ ਓਸਲੋ ਸਿਟੀ ਸੈਂਟਰ। ਇੱਕ ਤਾਂ ਬਰਫ਼ 'ਚ ਚੱਲਣ ਦਾ ਬੜਾ ਆਨੰਦ ਆ ਸਾਲਾ, ਪਾਣੀ ਵੜ ਗਿਆ ਬੂਟਾਂ 'ਚ ਯਾਰ। What a life long experience. Oslo city ਦੇ ਵਿੱਚ ਸਾਨੂੰ ਲੱਭਿਆ ਇੱਕ ਇੰਡੀਅਨ ਰੈਸਟੋਰੈਂਟ। ਸੋ ਇੱਥੇ ਦਾ ਸਟਾਫ ਵੀ ਜਾਂ ਤਾਂ ਨੇਪਾਲ ਤੋਂ ਆ ਜਾਂ ਇੰਡੀਆ ਤੋਂ ਆ। ਸੋ ਇੱਥੇ ਫੂਡ ਬਹੁਤ ਕਾਸਟਲੀ ਹੈ। ਇੱਕ ਦਾਲ ਤੜਕਾ, ਇੱਕ ਦਾਲ ਮੱਖਣੀ, 6 ਤਵਾ ਰੋਟੀਆਂ, ਜਿਹਦਾ ਬਿੱਲ ਆਇਆ ਜੀ ਇੱਥੇ 700 ਕਰੋਨ, ਇੰਡੀਆ ਦੇ 4000 ਦੀ ਰੋਟੀ ਇੱਕ ਟਾਈਮ। ਸ਼ਾਮ ਦੇ ਵੱਜ ਚੁੱਕੇ ਆ 6 ਤੇ ਅਸੀਂ ਬੈਠਣ ਲੱਗੇ ਆ ਹੁਣ ਫਿਲਹਾਲ ਮੈਟਰੋ ਦੇ ਵਿੱਚ। ਜਿਹੜਾ ਹੁਣ ਇੱਕ ਪਾਸ ਲਿਆ 24।